ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆ, ਉਮੀਦ ਕਰਦੇ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਨੂੰ ਤਾਂ ਪਤਾ ਹੀ ਹੈ ਆਪਣਾ ਪੰਜਾਬ ਕਿੱਦਾਂ ਹੜ੍ਹਾਂ ਦੇ ਪਾਣੀ ਦੇ ਵਿੱਚ ਅੱਧਾ ਕੁ ਡੁੱਬਿਆ ਹੋਇਆ ਆ ਤੇ ਸੇਵਾਦਾਰ ਲੱਗੇ ਆ ਸੇਵਾ ਤੇ। ਤੇ ਰਮਿੰਦਰਜੀਤ ਵੀ ਕੱਲ੍ਹ ਪਰਸੋਂ ਇੱਧਰ ਗਏ ਸੀ ਆਪਣੇ ਟਾਂਡੇ ਤੋਂ ਗੁਰਦਾਸਪੁਰ ਵੱਲ ਨੂੰ ਤੇ ਵੇਖਿਆ ਆ ਉਹ ਜਿਹੜਾ ਟਾਂਡੇ ਵਾਲਾ ਦਰਿਆ, ਬਿਆਸ ਦਰਿਆ ਪੈਂਦਾ ਆ ਤੇ ਕਾਫੀ ਤਾਂਹ ਤੱਕ ਆ ਗਿਆ, ਐਨ ਪੁਲ ਦੇ ਨਾਲ ਪਾਣੀ ਲੱਗਣ ਵਾਲਾ ਹੈ। ਤੇ ਉੱਧਰ ਜਿਹੜੇ ਲੋਕ ਆ ਦਰਿਆ ਦੇ ਲਾਗੇ ਜਿਹੜੇ ਪਿੰਡ ਪੈਂਦੇ ਆ, ਉਹ ਕਿੱਦਾਂ ਆ ਕੇ ਸੜਕਾਂ ਦੇ ਉੱਤੇ ਆ ਕੇ ਰਹਿਣ ਡਏ ਆ।
ਆਹ ਵੇਖ ਲਓ ਜੀ ਸੰਗਤ ਤੇ ਆ ਗਾਵਾਂ ਮੱਝਾਂ ਲੋਕੀ ਰੋਡਾਂ ਤੇ ਲੈ ਆਏ ਆ। ਆ ਜਿੰਨੇ ਵੀ ਡੇਰਿਆਂ ਦੇ ਘਰ ਸੀ ਸਾਰੇ ਰੋਡ ਤੇ ਆ ਗਏ ਆ ਜੀ। ਇਹ ਹੈਗਾ ਟਾਂਡੇ ਵਾਲਾ ਦਰਿਆ ਜੀ, ਬਿਆਸ ਦਰਿਆ ਟਾਂਡੇ ਵਾਲਾ। ਇਹਦੇ ਬੰਨ ਟੁੱਟ ਗਏ ਆ ਸਾਈਡਾਂ ਤੋਂ, ਸਾਰੇ ਬੰਨੇ ਪਾਣੀ ਆ ਗਿਆ। ਤੇ ਇੱਧਰ ਗੰਨੇ ਗੁੰਨੇ 'ਚ ਪਾਣੀ ਆ ਗਿਆ ਤੇ ਪਰੇ ਉਧਰਲੇ ਬੰਨੇ ਵੀ ਆਪਣਾ ਜਿਹੜਾ ਦੁਆਬੇ ਪੈਂਦਾ ਵਾ ਟਾਂਡਾ ਸ਼ਹਿਰ, ਉਧਰ ਨੂੰ ਟੱਪਦੇ ਸਾਰ ਪਾਣੀ ਦੇ ਬੰਨ ਟੁੱਟ ਗਏ ਆ। ਵੇਖੋ ਸਾਰੇ ਰੋਡ ਤੇ ਆ ਗਏ ਆ, ਮੱਝਾਂ ਗਾਵਾਂ ਆਪਣੇ ਉੱਤੇ ਰੋਡ ਤੇ ਲੈ ਆਏ ਆ ਜੀ। ਬੜਾ ਮਾੜਾ ਹਾਲ ਆ ਤੇ ਬੰਨ ਟੁੱਟ ਗਏ ਆ ਤੇ ਮੀਂਹ ਤਾਂ ਵੀ ਨਹੀਂ ਹਟਣ ਡਿਆ ਜੀ, ਤੇ ਮੀਂਹ ਪਈ ਜਾਣ ਡਿਆ। ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ, ਪੁਲ ਟੱਪਦੇ ਦਰਿਆ ਤੇ ਉੱਥੇ ਅੱਗੇ ਦਾ ਵੀ ਹਾਲਾਤ ਤੁਹਾਨੂੰ ਵਿਖਾਉਂਦੇ ਕੀ ਹਾਲਾਤ ਆ। ਆਹ ਵੇਖੋ ਸਾਰੇ ਆ ਲੰਘਣ ਦੇ ਰੋਡ ਤੇ ਟਰਾਲੀਆਂ ਲੱਗ ਗਈਆਂ ਜੀ। ਆ ਮੱਝਾਂ ਰੋਡ ਦੇ ਉੱਤੇ ਹੀ ਲੈ ਗਈਆਂ ਜੀ। ਆਹ ਸੇਵਾ ਲੱਗੇ ਜੀ, ਸੇਵਾ ਵਾਲੇ ਪ੍ਰਸ਼ਾਦਾ ਪਾਣੀ, ਪ੍ਰਸ਼ਾਦੇ ਪਾਣੀ ਵਾਸਤੇ ਜੀ। ਗੱਡੀਆਂ ਆਉਂਦੀਆਂ ਬਥੇਰੀਆਂ। ਪਾਣੀ ਦਾ ਆਹ ਵੇਖੋ ਕਿੱਦਾਂ ਪਾਣੀ ਚੜਿਆ ਸਾਰੇ ਬੰਨੇ। ਝੋਨਾ ਡੋਬੀ ਕੇ ਲੱਭਦੇ ਨੇ ਝੋਨਾ ਦੇ ਲੋਕਾਂ ਦਾ। ਬਹੁਤ ਤਬਾਹੀ ਹੋਈ ਆ, ਬਹੁਤ ਨੁਕਸਾਨ ਹੋਇਆ ਜੀ ਪੰਜਾਬ ਦਾ। ਤੇ ਉਧਰਲੇ ਬੰਨੇ ਤੁਹਾਨੂੰ ਦਰਿਆ ਟੱਪਦੇ ਸਾਰਾ ਹੀ ਵਿਖਾਉਂਦੇ ਆ ਕੀ ਮਾਹੌਲ ਆ।
ਬੇੜਾ ਪੈ ਜੇ ਭਗਵੰਤ ਮਾਨ ਦਾ।
ਆਹ ਘਰ ਦਾ ਵੇਖੋ ਹਾਲ, ਪੂਰਾ ਪਾਣੀ ਚਲ ਗਿਆ। ਸਾਡੇ ਆਪਣੇ ਬੰਦੇ ਹਾਲ ਹੋ ਗਏ, ਮੀਂਹ ਇੰਨਾ ਲੱਗਾ। ਉਹ ਵੇਖੋ ਜੀ ਘਰ ਦਾ ਆਲੇ ਦੁਆਲੇ ਸਾਰਾ ਪਾਣੀ, ਕਿਸ਼ਤੀਆਂ 'ਚ ਆਉਣ ਡੇ ਲੋਕੀ, ਸਮਝ ਲਾ ਬੇੜੀ ਲਾਈ ਇੱਕ ਅੱਗੇ ਬਾਪੂ ਜੀ ਨੇ ਬੇੜੀ ਲਾਈ ਪਰਲੇ ਬੰਨੇ।
ਆਹੋ ਯਾਰ, ਬੜਾ ਬੁਰਾ ਹਾਲ ਆ।
ਤੇ ਬੜਾ ਬੁਰਾ ਹਾਲ ਆ।
ਸਾਰਾ ਕਸੂਰ ਹੀ ਭਗਵੰਤ ਮਾਨ ਦਾ, ਪੰਜਾਬ ਨੂੰ ਬਰਬਾਦ ਕਰਨ ਡਿਆ।
ਤੇ ਪਾਣੀ ਸਾਰੇ ਮੈਂ ਕਿਹਾ ਦਰਿਆ ਆ ਗਿਆ, ਹੁਣ ਦਰਿਆ ਦੇ ਵੇਹਨੇ ਆ ਕੀ ਮਾਹੌਲ ਚਾਲ ਆ ਦਰਿਆ ਦਾ। ਉਹ ਵੇਖੋ ਘਰ ਕਿੱਦਾਂ ਅੰਦਰ, ਉਹ ਤੁਹਾਨੂੰ ਦਿਖਾਉਣ ਡਿਆ, ਉਹ ਵੇਖੋ ਕਿੱਦਾਂ ਪਾਣੀ ਪਾਣੀ ਹੋਇਆ ਉਹਦੇ ਚ। ਤੇ ਇੱਧਰ ਸਾਰੇ ਪਾਣੀ, ਉਹ ਸਾਰੇ ਜਿੰਨੇ ਵੀ ਘਰ ਆ, ਔਖਾ ਆ ਕਿਸ਼ਤੀਆਂ ਤੇ। ਆਹ ਦਰਿਆ ਆ ਗਿਆ ਅੱਗੇ। ਆਹ ਸੰਗਤ ਲੱਗੀ ਹੋਈ ਆ, ਚਾਹ ਪ੍ਰਸ਼ਾਦੇ ਦਾ ਲੰਗਰ ਲੱਗਾ ਪਿਆ ਜੀ, ਚਾਹ ਪ੍ਰਸ਼ਾਦਾ, ਚਾਹ ਪ੍ਰਸ਼ਾਦਾ ਸੇਵਾ ਵਾਲੇ ਆਹ ਟਰਾਲੀਆਂ ਵਾਲੇ।
ਸੇਵਾ ਵਾਲੇ ਟਰੈਕਟਰ ਟਰਾਲੀਆਂ ਲੱਗੇ ਹੋਏ ਆ, ਕਿਸਾਨ ਭਰਾ ਲੱਗੇ ਆ। ਆਹ ਇੱਕ ਬੰਨਿਆ ਦਰਿਆ ਇੱਥੋਂ ਦਾ ਵੈਸੇ ਇਹਨਾਂ ਨੇ ਬੰਨ ਜਿਹਾ ਮਾਰਿਆ ਇੱਥੇ ਕਿਤੇ। ਆਹੋ, ਆਹ ਦੇਖੋ, ਪਰ ਆਹ ਬੰਨ ਬਣਾਇਆ ਨਵਾਂ, ਪਰ ਗੱਲ ਨਹੀਂ ਬਣੀ ਤੇ ਪਾਣੀ ਚਲ ਗਿਆ ਉਹ ਘਰਾਂ ਦੇ ਵਿੱਚ ਤੱਕ। ਤੇ ਦਰਿਆ ਦਾ ਪਾਣੀ ਕਦੇ ਵੀ ਇੱਧਰ ਨੂੰ ਵਗਦਾ ਨਹੀਂ ਹੁੰਦਾ ਸੀ ਕਦੀ, ਤੇ ਇਹ ਦਰਿਆ ਇੱਧਰ ਦੀ ਵਗਣ ਡਿਆ ਪਿਆ, ਵੇਖ ਲਓ।
ਲੋਕਾਂ ਦੀਆਂ ਮੋਟਰਾਂ ਹੋਵੇ ਵਿੱਚ ਸੋਲਰ ਲੱਗੇ।
ਆਹ ਸਭ ਮੋਟਰਾਂ ਇਹ ਪਪੂਲਰ ਲਾਏ ਲੋਕਾਂ ਨੇ। ਆਹ ਵੇਖੋ ਦਰਿਆ ਦਾ ਮਾਹੌਲ, ਆਹ ਵੇਖੋ ਇੱਧਰ ਪਾਣੀ ਕਿੱਦਾਂ ਜਾਣ ਡਿਆ, ਬੜੀ ਤੇਜ਼ੀ ਨਾਲ ਪਾਣੀ ਲੰਘਣ ਡਿਆ ਜੀ, ਬਹੁਤ ਫੁੱਲ ਸਪੀਡੇ ਪਾਣੀ ਜਾਣ ਡਿਆ, ਫੁੱਲ ਸਪੀਡੇ। ਦਰਿਆ ਪੂਰਾ ਚੜਿਆ ਆਇਆ ਵਾ ਤੇ ਆਪਾਂ ਲੰਘਣ ਡੇ ਪੁਲ ਦੇ ਉੱਤੋਂ ਦੀ ਹੁਣ। ਵੇਖੋ ਜੀ, ਇੱਧਰ ਕਦੀ ਪਾਣੀ ਨਹੀਂ ਆਇਆ ਸੀ ਜ਼ਿੰਦਗੀ 'ਚ, ਇਹ ਹੜ੍ਹਾਂ ਹੁੜਾਂ ਦੇ ਵਿੱਚ ਹੀ ਆਉਂਦਾ ਹੁੰਦਾ ਸੀ ਪਾਣੀ, ਤੇ ਉਹ ਵੀ ਬਹੁਤ ਘੱਟ। ਐਤਕੀ ਤੇ ਸਾਰਾ ਕੁਝ ਟੱਪ ਗਿਆ, ਲੋਕਾਂ ਨੇ ਪੋਲਰ ਲਾਏ, ਝੋਨਾ ਲਾਇਆ ਸੀ ਵਿੱਚ ਇਹਦੇ, ਤੇ ਸਾਰਾ ਰੁੜ ਰੜ ਗਿਆ। ਤੇ ਸੇਵਾ ਵਾਸਤੇ ਟਰੈਕਟਰ ਟਰਾਲੀਆਂ ਵਾਧੂ ਲੱਗੀਆਂ। ਚਲੋ ਲੰਗਰ ਪ੍ਰਸ਼ਾਦਾ ਚੱਲ ਚੱਲਦਾ ਪਿਆ, ਬਰਸਾਤ ਵੀ ਚੱਲਣੀ, ਨਾਲ ਨਾਲ ਮੀਂਹ ਪਈ ਜਾਣ ਡਿਆ। ਦਰਿਆ ਪਾਣੀ ਫੁੱਲ ਚੜਿਆ ਹੋਇਆ ਇਸ ਟਾਈਮ। ਆਹ ਵੇਖੋ ਦਰਿਆ ਜੀ, ਆਹ ਉਥੋਂ ਬੰਨ ਟੁੱਟਾ ਆਇਆ ਇਹਦਾ, ਇਹ ਤਾਂ ਦਿਖਾਉਂਦੇ ਆਪਾਂ।
ਓਏ ਹੋਏ ਹੋਏ, ਥੱਲੇ ਵੇਖ ਜਿੰਮੀ ਭਾ ਕੀ ਬਣਦਾ ਪਿਆ ਵੀ।
ਆਹ ਵੇਖੋ ਬੰਨ, ਤੇ ਬੜੀ ਤੇਜ਼ ਪਾਣੀ ਲੱਗਾ ਭਰਿਆ ਫੁੱਲ। ਆਹ ਕਦੀ ਪਾਣੀ ਨਹੀਂ ਆਇਆ ਇਸ ਬੇਦਿਆਂ ਕਦੀ ਵੀ। ਤੇ ਆਹ ਵੇਖੋ ਕਿੰਨੀ ਤੇਜ਼ ਸਪੀਡੋ ਸਪੀਡ ਪਾਣੀ ਜਾਣ ਡਿਆ, ਫੁੱਲ ਭਰਿਆ ਪਿਆ ਫੁੱਲ। ਉਧਰੋਂ ਪਰੇ ਟਾਂਡੇ ਵੱਲੋਂ ਟੱਪ ਗਿਆ ਪਾਣੀ ਜਾਣ ਡਿਆ, ਉੱਤੋਂ ਦੀ ਲੈਵਲ ਹੋ ਗਿਆ ਪੁਲ ਦੇ, ਜਿਹੜਾ ਬੰਨ ਜਿਹਾ ਬਣਿਆ। ਆਹ ਵੇਖੋ ਪਾਣੀ ਕਿੰਨੀ ਤੇਜ਼ ਪਾਣੀ ਜਾਣ ਡਿਆ, ਫੁੱਲ ਪਾਣੀ ਸਪੀਡੋ ਸਪੀਡ ਜਾਣ ਡਿਆ, ਫੁੱਲ ਦਰਿਆ ਭਰਿਆ ਫੁੱਲ। ਨਹੀਂ ਤੇ ਅੱਜ ਤੱਕ ਕਦੇ ਪਾਣੀ ਇੱਥੇ ਤੱਕ ਵਗਦਾ ਹੁੰਦਾ ਸੀ ਇਹ ਲਾਗੇ ਜੇ ਕਰਕੇ ਬਸ, ਇਹ ਤੇ ਪਰੇ ਟੱਪ ਗਿਆ, ਉਧਰ ਨੂੰ ਪਾਣੀ ਜਾਈ ਜਾਣ ਡਿਆ। ਬੱਤੀਆਂ ਵਾਲਾ ਲਾਈਟਾਂ ਵਾਲਾ ਚੌਂਕ ਆਉਂਦਾ ਸ਼੍ਰੀ ਹ ਹਰਗੋਬਿੰਦਪੁਰ, ਹਾਂਜੀ, ਉਧਰ ਨੂੰ ਪਾਣੀ ਚਲ ਗਿਆ। ਉਹ ਵੇਖੋ ਜਾਣ ਡਿਆ ਕਿੱਦਾਂ, ਤੇ ਪਾਣੀ ਦਾ ਲੈਵਲ ਹੋ ਗਿਆ ਉੱਚਾ। ਤੇ ਤੁਹਾਨੂੰ ਅੱਗੋਂ ਵੀ ਦਿਖਾਉਣਾ ਜਦੋਂ ਪਾਣੀ ਟੁੱਟਾ ਵਾ, ਜਿਹੜਾ ਟਾਂਡੇ ਵੱਲ ਨੂੰ ਵੀ ਜਾਣਾ ਪਾਣੀ ਜਿਹੜਾ ਜਾਣ ਡਿਆ।
ਉੱਧਰੋਂ ਬਣਾ ਯਾਰ ਉਹ ਉੱਧਰ
ਆਹ ਵੇ ਇੱਧਰੋਂ ਬੰਨ ਟੁੱਟਣ ਤੋਂ ਡਰ ਆ, ਉਹਦਾ ਬਚਾਅ ਹੀ ਆ ਤਾਂ ਹੈ ਤੇ ਮਿੱਟੀ ਦਾ ਇਹ ਖਤਰਾ ਤੇ ਪੂਰਾ ਬਣਿਆ ਵਾ। ਪਾਣੀ ਦਾ ਲੈਵਲ ਚੜਿਆ ਵਾ, ਫੁੱਲ ਫੁੱਲ ਚੜਿਆ ਆ। ਲੋਕੀ ਖੜਾ ਖੜ ਖੜ ਕੇ ਵੇਖਣ ਡੇ ਆ ਸਾਰਾ ਕੁਝ।
ਸੌ ਦੀ ਸਪੀਡ ਤੇ ਜਾਣ ਡਿਆ ਪਾਣੀ।
ਪਾਣੀ ਦੀ ਸਪੀਡ ਹੀ ਬੜੀ ਆ ਤੇ ਸੌ ਦੀ ਸਪੀਡ ਲੱਭਣ ਡਿਆ ਨੂੰ। ਇੱਥੇ ਵੀ ਕਹਿ ਦੱਸਦੇ ਨਾ ਵੀ ਕਹਿੰਦੇ ਪਾਣੀ ਚੱਲ ਤਾਂ ਜਾਂਦਾ ਟਾਂਡੇ ਵੱਲੋਂ।
ਆਹੋ।
ਆਹ ਵੇਖੋ ਬਸ ਇਹ ਲੈਵਲ ਹੋ ਗਿਆ ਵਾ, ਪਰੇ ਟਾਂਡੇ ਵੱਲੋਂ ਪਾਣੀ ਜਾਂਦਾ ਉਧਰ ਸਾਈਡ ਦੀ। ਉਹ ਉੱਥੇ ਕੋ ਉਹ ਉੱਥੇ ਕੋ ਜਾਂਦਾ, ਉੱਥੇ ਕੋ ਟੁੱਟਾ ਇੱਥੇ ਜੇ। ਤੇ ਇੱਥੇ ਲੈਵਲ ਜਦੋਂ ਹੋ ਗਿਆ ਬਸ ਇੱਥੋਂ ਵੀ ਲੰਘ ਜਾਣਾ ਪਾਣੀ, ਫਿਰ ਥੋੜ੍ਹਾ ਰਹਿ ਗਿਆ ਬਸ ਲੈਵਲ ਦਾ ਪਾਣੀ ਦਾ। ਪਾਣੀ ਦਾ ਲੈਵਲ ਤਾਂ ਆ ਗਿਆ, ਟਾਂਡੇ ਵੱਲ ਨੂੰ ਪਾਣੀ ਟੱਪ ਜਾਣਾ। ਉੱਦਾਂ ਉਹ ਵੈਸੇ ਪਰੋਂ ਜਾਣ ਡਿਆ ਉੱਥੇ ਕੋ। ਹਾਂਜੀ, ਵੇਖੋ ਫੁੱਲ ਸਪੀਡੋਂ ਸਪੀਡ ਚੱਲਣ ਡਿਆ ਦਰਿਆ ਬਿਆਸ ਦਰਿਆ ਟਾਂਡੇ ਵਾਲਾ।
ਤੁਹਾਨੂੰ ਆ ਜਾਓ, ਅੱਗੋਂ ਵੀ ਦਿਖਾ ਦਿੰਦੇ ਆ। ਇੱਥੇ ਪਾਣੀ ਕ੍ਰੋਸ ਕੀਤਾ ਹੋਇਆ ਟਾਂਡੇ ਵੱਲ ਨੂੰ ਵੀ। ਆਹ ਦੇਖੋ ਪਾਣੀ ਦਾ ਟਾਂਡੇ ਵੱਲ ਨੂੰ ਟੁੱਟਾ, ਉਹ ਵੇਖੋ ਟਾਂਡੇ ਵੱਲ ਨੂੰ ਜਿਹੜਾ ਪਾਣੀ ਟੁੱਟ ਗਿਆ ਨਾ, ਪੁਲ ਪਾਰ ਕਰ ਗਿਆ, ਟਾਂਡੇ ਵਾਲਾ ਵੀ ਪਾਣੀ ਆਉਣ ਡਿਆ। ਉਹ ਵੇਖੋ ਦੀਦਾ ਸ਼ਾਇਦ ਤੈਨੂੰ ਤੇ ਕੈਮਰੇ 'ਚ ਖਿਲਾਰ ਕੇ ਕਰੀ ਮਾਰਦੇ ਆ।
ਆ ਲੋਕ ਲੋਕ ਕਿੱਦਾਂ ਲੱਗੇ ਆ ਲੋਕਾਂ ਦੀਆਂ ਗੱਡੀਆਂ
ਵੇਖੋ ਲੋਕੀ ਜੋ ਗੱਡੀਆਂ ਕਿੱਦਾਂ ਖਿਲਾਰ ਖਿਲਾਰ ਕੇ ਵੇਖਣ ਡੇ ਆ।
ਡਰਦੇ ਨਾਲ।
ਤੇ ਟਾਂਡਾ ਦਰਿਆ ਜੀ, ਬਾਸ ਬਿਆਸ ਬਿਆਸ ਦਰਿਆ ਆ ਲੋਕੀ ਵੇਖਣ ਆਏ ਸਾਰੇ। ਆਹ ਵੇਖੋ ਪਾਣੀ ਕਿੱਦਾਂ ਆ ਗਿਆ। ਝੋਨੇ ਲੋਕਾਂ ਦੇ ਰੁੜ ਗਏ, ਝੋਨੇ ਦਾ ਪਤਾ ਲੱਗਦਾ ਨਾਮੋ ਨਿਸ਼ਾਨ ਹੀ ਨਹੀਂ ਝੋਨਿਆਂ ਦਾ। ਬਾਕੀ ਆਹ ਗੱਡੀਆਂ ਖਲੋਤੀਆਂ, ਉਹ ਟਰਾਲੀਆਂ ਭਾਪਰ ਸੇਵਾ ਡੀਆਂ ਕਰਨ ਲੰਗਰ ਦੀਆਂ, ਕੋਈ ਪ੍ਰਸ਼ਾਦੇ ਦੀਆਂ, ਕੋਈ ਚਾਹ ਦੀਆਂ। ਤੇ ਪਾਣੀ ਚੜ ਗਿਆ ਵਾ। ਆਹ ਵੇਖ ਲਓ ਕੀ ਹਾਲ ਬਣਿਆ ਟਾਂਡੇ ਵੱਲ ਵੀ। ਪੁਲ ਟੱਪਦੇ ਸਾਰੇ ਟਾਂਡੇ ਇੱਥੇ ਕੁ ਤੱਕ ਪਾਣੀ ਆ ਬਸ, ਅੱਗੇ ਟਾਂਡੇ ਥੋੜਾ ਬਚਾ ਹੀ ਆ। ਜੇ ਇੱਦਾਂ ਰਾਹ ਚੱਲਦਾ ਰਿਹਾ ਤੇ ਕੰਮ ਪਾਣੀ ਵਾਧਾ ਰਿਹਾ ਲੇਵਲ ਪਾਣੀ ਦਾ, ਟਾਂਡੇ 'ਚ ਵੀ ਪਾਣੀ ਆ ਹੀ ਜਾਣਾ। ਇੱਕ ਹਿਸਾਬ ਦਾ ਆ ਹੀ ਗਿਆ ਕਿ ਟਾਂਡੇ 'ਚ ਪਾਣੀ ਰੜੇ ਤੱਕ ਤੇ ਪਾਣੀ ਪਹੁੰਚ ਗਿਆ, ਰੜੇ ਮੋੜ ਤੱਕ। ਆਹ ਦੇਖੋ ਜੀ ਝੋਨੇ ਝਾਨੇ ਲੋਕਾਂ ਨੇ ਡੁੱਬ ਹੀ ਗਏ ਆ ਜੀ, ਪਤਾ ਹੀ ਨਹੀਂ ਲੱਗਦਾ ਝੋਨੇ ਦਾ ਹੈ ਹੀ ਆ ਪਿੱਲੇ ਪਾਣੀ ਲੱਗਣਾ ਸਾਰੇ ਬੰਦੇ, ਜਿਹੜਾ ਦਰਿਆ ਹੀ ਹੁੰਦਾ। ਆਹ ਦੇਖੋ ਸਾਰੇ ਬੰਨੇ ਪਾਣੀ ਆ, ਰੜੇ ਤੱਕ ਪਾਣੀ ਆ। ਰੜੇ ਅਸੀਂ ਪਹੁੰਚ ਚੱਲੇ ਆ, ਰੜੇ ਰੜੇ ਪਿੰਡ ਨਾਲ ਹੀ ਦਰਿਆ ਤੋਂ। ਤੇ ਸਾਰੇ ਬੰਨੇ ਪਾਣੀ ਆ ਗਿਆ। ਇੱਧਰਲੇ ਬੰਨੇ ਥੋੜਾ ਜਿਹਾ ਬਚਾਅ ਵਾ, ਇੱਧਰ ਨੂੰ ਪਰੇ ਨੂੰ ਟੁੱਟਾ ਬੰਨ, ਪਰੇ ਨੂੰ ਜਾਣ ਡਿਆ। ਇੱਧਰਲੇ ਬੰਨੇ ਪਾਣੀ ਵਾਧੂ ਆਉਣ ਡਿਆ ਰੜੇ ਵੱਲ ਨੂੰ। ਪੁਲ ਟੱਪਦਾ ਸਾਰੇ ਬੰਨੇ ਪਾਣੀ ਪਾਣੀ ਦੀਦਾ, ਝੋਨਾ ਤੇ ਲੱਭਦਾ ਨਹੀਂ ਨਾ। ਇੱਥੇ ਅੱਗੋਂ ਬਚਾਅ ਹੀ ਆ ਤੇ ਇੱਧਰਲੇ ਬੰਨੇ ਪਾਣੀ ਆਇਆ, ਝੋਨਾ ਗਲਿਆ ਪਿਆ, ਲੱਭਣ ਡਿਆ, ਪਾਣੀ ਭਰਿਆ ਪਰ ਝੋਨਾ ਉੱਚਾ ਕਰਕੇ ਨਹੀਂ ਤੇ ਲੱਭਣ ਡਿਆ। ਉਦਾਂ ਆ ਤਾਂ ਲੱਭ ਜਿਹੜਾ ਮਾੜਾ ਮੋਟਾ ਥਾਂ ਪਾਣੀ ਦੀਦਾ ਹੋਊਗਾ। ਤੇ ਉਦਾਂ ਰੜੇ ਤੱਕ ਪਾਣੀ ਆ ਗਿਆ ਵਾ। ਤੇ ਆਹ ਝੋਨੇ ਭਰੇ ਪਏ ਫੁੱਲ। ਉਹ ਅੱਗੇ ਦੇਖੋ ਪਾਣੀ ਪਾਣੀ ਆ, ਰੜੇ ਤੱਕ ਪਾਣੀ ਆ ਗਿਆ ਵਾ। ਤੇ ਬਾਕੀ ਜੇ ਇਦਾਂ ਹੀ ਲੈਵਲ ਤਾਂ ਰਿਹਾ, ਪਾਣੀ ਦਾ ਵਾਧਾ ਗਿਆ ਤੇ ਟਾਂਡੇ ਵੀ ਪਾਣੀ ਵੜ ਜਾਣਾ। ਬਾਕੀ ਤੁਸੀਂ ਵੇਖ ਹੀ ਲਿਆ ਰੜਾ ਪਿੰਡ ਆ ਗਿਆ। ਆ ਰੜੇ ਪਿੰਡ ਦੇ ਬਾਹਰ ਬਾਹਰ ਵੇਖੋ ਕਿੰਨਾ ਪਾਣੀ ਆ ਜਿਹੜਾ ਆ, ਆ ਸਾਰਾ ਰੜੇ ਦੇ ਪਿੰਡ ਦੇ ਵਿੱਚ ਪਾਣੀ ਆ। ਇੱਥੋਂ ਅੱਗੇ ਬਚਾ ਹੀ ਆ, ਚਲੋ ਬਾਬਾ ਨਾਨਕ ਬਚਾ ਹੀ ਰੱਖੇ ਜੀ। ਤੇ ਬਹੁਤ ਲੋਕਾਂ ਦੀ ਕੰਡੀਸ਼ਨ ਖਰਾਬ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਜਿਹੜੇ ਪੁਲਾਂ ਦੇ ਲਾਗੇ ਘਰ ਆ, ਦਰਿਆ ਬਿਆਸ ਦੇ ਲਾਗੇ। ਹਾਂਜੀ, ਤੇ ਆਹ ਰੜਾ ਪਿੰਡ ਆ ਗਿਆ, ਇੱਥੋਂ ਅੱਗੇ ਬਚਾਅ ਵਾ। ਜੇ ਪਾਣੀ ਤਾਂ ਲੈਵਲ ਚੜ ਗਿਆ ਹੋਰ ਤੇ ਟਾਂਡੇ 'ਚ ਵੀ ਪਾਣੀ ਵੜ ਜਾਣਾ ਜੀ।